ਰੋਜ਼-ਰੋਜ਼ ਪੋਚਾ ਲਗਾਉਣ ਦੀ ਬਿਲਕੁਲ ਹੀ ਟੈਨਸ਼ਨ ਖਤਮ ਤੁਹਾਡੇ ਲਈ। ਦੇਖੋ ਜੀ, ਆਪਾਂ ਲੈ ਕੇ ਆਏ ਹਾਂ micro fibre floor cleaning spray mop ਆ ਜੀ ਇਹ, ਤੇ ਜਿਹੜਾ ਇਹ ਆਨਲਾਈਨ ਆਰਡਰ ਕਰਕੇ ਆਪਾਂ ਮੰਗਾ ਸਕਦੇ ਹਾਂ। ਬਹੁਤ ਹੀ ਆਸਾਨ ਤਰੀਕੇ ਨਾਲ ਇਹਦੇ ਨਾਲ ਪੋਚਾ ਲਗਾ ਸਕਦੇ ਆਪਾਂ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਲੈ ਕੇ ਆਏ ਹਾਂ, ਇਹ ਬਹੁਤ ਹੀ ਵਧੀਆ ਪੋਚਾ ਇਹਦੇ ਨਾਲ ਲੱਗਦਾ ਆ। ਆਪਾਂ ਨੂੰ ਨਾ ਹੀ ਜ਼ਿਆਦਾ ਪਾਣੀ ਦੀ ਜ਼ਰੂਰਤ ਹੁੰਦੀ ਹੈ, ਸਿਰਫ ਇੱਕ ਬੋਤਲ ਨਾਲ ਆਪਾਂ ਤਿੰਨ ਰੂਮ ਦੇ ਵਿੱਚ ਪੋਚਾ ਲਗਾ ਸਕਦੇ ਹਾਂ। ਇਹਦੇ ਵਿੱਚ ਤੁਸੀਂ ਕੋਈ ਵੀ ਲਿਕਵਿਡ ਪਾ ਸਕਦੇ ਹੋ, ਚਾਹੇ ਫਰਨੈਲ, ਚਾਹੇ ਜੋ ਵੀ ਪੋਚਾ ਲਗਾਉਣ ਵਾਲੀ ਚੀਜ਼ ਆ, ਉਹ ਇਹਦੇ ਵਿੱਚ ਬੋਤਲ ਦੇ ਵਿੱਚ ਪਾ ਕੇ ਤੁਸੀਂ ਸਿਰਫ ਇੱਕ ਬੋਤਲ ਦੇ ਨਾਲ ਹੀ ਤਿੰਨ ਆਪਾਂ ਰੂਮ ਦੇ ਵਿੱਚ ਪੋਚਾ ਲਗਾ ਸਕਦੇ ਹਾਂ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਸਿਰਫ ਆਹ ਦੇਖੋ ਜੀ, ਇਹਦੇ ਨਾਲ ਤੁਸੀਂ ਪ੍ਰੈਸ਼ਰ ਕਰਕੇ ਤੇ ਪਾਣੀ ਕੱਢ ਸਕਦੇ ਹੋ ਬੋਤਲ ਦੇ ਵਿੱਚੋਂ, ਤੇ ਫਿਰ ਬਹੁਤ ਹੀ ਸੌਖੇ ਤਰੀਕੇ ਨਾਲ ਪੋਚਾ ਲੱਗ ਜਾਂਦਾ। ਵਾਰ-ਵਾਰ ਪਾਣੀ ਲੈਣ ਦੀ ਜ਼ਰੂਰਤ ਨਹੀਂ ਪੈਣੀ ਹੈਗੀ। ਤੇ ਬਸ ਸਿਰਫ ਇੱਕ ਵਾਰੀ ਤੁਸੀਂ ਇਹਦਾ ਹੇਠ ਵਾਲਾ ਲਾ ਕੇ ਇਸ ਤਰੀਕੇ ਨਾਲ ਇਹਨੂੰ ਤੇ ਇਹਨੂੰ ਤੁਸੀਂ ਸਾਫ਼ ਕਰ ਸਕਦੇ ਹੋ। ਇਹਨੂੰ ਤੁਸੀਂ ਕਿਸੇ ਵੀ ਬਾਲਟੀ ਦੇ ਵਿੱਚ ਪਾ ਕੇ ਤੁਸੀਂ ਧੋ ਸਕਦੇ ਹੋ। ਜੇ ਤੁਸੀਂ ਇਹਨੂੰ ਉੱਪਰ ਵੀ ਰੱਖ ਕੇ ਧੋਓਗੇ ਤੇ ਬਸ ਆਹ ਦੇਖੋ ਜੀ, ਇਹਦੇ ਚੇਪੀਆਂ ਲੱਗੀਆਂ ਹੋਈਆਂ ਨੇ। ਇਸ ਤਰੀਕੇ ਨਾਲ ਇਹਨੂੰ ਜੇ ਤੁਸੀਂ ਫਿੱਟ ਕਰੋਗੇ ਤੇ ਇਹਨੇ ਬਸ ਉੱਪਰ ਲੱਗ ਜਾਣਾ।
ਜਿਹੜੀ ਆਪਣੀ ਇਹ ਹੇਠਲੀ ਸਪੰਜ ਹੈ ਜੀ, ਇਹਨੂੰ ਤੁਸੀਂ ਆਸਾਨੀ ਦੇ ਨਾਲ ਲਗਾ ਸਕਦੇ ਹੋ, ਬਹੁਤ ਹੀ ਵਧੀਆ ਤਰੀਕੇ ਨਾਲ ਲੱਗ ਜਾਂਦਾ ਹੈ। ਤੁਸੀਂ ਇਹਨੂੰ ਦੋ ਵੀ ਤੁਸੀਂ ਇਹ ਆਰਡਰ ਕਰ ਸਕਦੇ ਹੋ, ਇੱਕ ਵੀ ਆਪਣਾ ਇਹ ਜੀ ਨਾਲ ਮਿਲਦਾ ਹੈ ਪੋਚੇ ਦੇ ਨਾਲ, ਅਤੇ ਇਹ ਇੰਨੀ ਜਲਦੀ ਨਹੀਂ ਖਰਾਬ ਹੁੰਦਾ ਹੈ। ਬਹੁਤ ਹੀ ਆਸਾਨ ਤਰੀਕੇ ਨਾਲ ਪੋਚਾ ਲੱਗ ਜਾਂਦਾ। ਆਪਾਂ ਤੁਹਾਨੂੰ ਲਾ ਕੇ ਦਿਖਾਵਾਂਗੇ। ਆਪਾਂ ਹੁਣ ਤੁਹਾਨੂੰ ਪੋਚਾ ਵੀ ਲਾ ਕੇ ਦਿਖਾਉਂਦੇ ਹਾਂ। ਦੇਖੋ, ਇਹਦੇ ਵਿੱਚ ਜਿਹੜੀ ਬੋਤਲ ਸੀ ਉਹ ਆਪਾਂ ਨੇ ਕੱਢ ਕੇ ਦਿਖਾਈ ਆ, ਅਤੇ ਅੱਧੇ ਲੀਟਰ ਦੀ ਪਾਣੀ ਦੀ ਬੋਤਲ ਆ ਇਹ। ਅਤੇ ਇਹਦੇ ਵਿੱਚ ਪਾਣੀ ਤੁਸੀਂ ਭਰ ਕੇ ਅਤੇ ਇਹ ਤੋਂ ਬਾਅਦ 'ਚ ਤੁਸੀਂ ਇਹਦੇ ਵਿੱਚ ਕੋਈ ਵੀ ਲਿਕਵਿਡ ਪਾ ਸਕਦੇ ਹੋ, ਇੱਕ ਦੋ ਡਾਟਾ ਜਿਸ ਤਰੀਕੇ ਨਾਲ ਹੈ ਨਾ। ਅਤੇ ਚਲੋ ਆਪਾਂ ਜੀ ਇਹਨੂੰ ਹੁਣ ਤੁਹਾਨੂੰ ਫਿੱਟ ਕਰਕੇ ਵੀ ਦਿਖਾਉਂਦੇ ਹਾਂ। ਅਤੇ ਆਸਾਨ ਤਰੀਕੇ ਨਾਲ ਦੇਖੋ ਜੀ, ਇਹ ਫਿੱਟ ਹੋ ਜਾਂਦੀ ਹੈ। ਸਿਰਫ ਕੋਈ ਆਪਾਂ ਨੂੰ ਮਿਹਨਤ ਜ਼ਿਆਦਾ ਨਹੀਂ ਕਰਨੀ ਪੈਂਦੀ। ਤੁਸੀਂ ਇਹਦਾ ਉੱਪਰਲਾ ਹੈਂਡਲ ਨੂੰ ਦੱਬੀ ਚੱਲੋਗੇ ਤਾਂ ਸਪਰੇਅ ਮੂਹਰਲੀ ਸਾਈਡ 'ਤੇ ਦੇਖੋ ਜੀ ਆਪਣੇ ਆਪ ਹੀ ਆਈ ਜਾਣੀ ਹੈ, ਅਤੇ ਪੋਚਾ ਦੇਖੋ ਬਿਲਕੁਲ ਬਹੁਤ ਆਸਾਨੀ ਨਾਲ ਲੱਗੀ ਜਾਂਦਾ ਅਤੇ ਇੰਨੀ ਵਧੀਆ ਇਹਦੀ ਕਲੀਨਿੰਗ ਹੁੰਦੀ ਆ। ਅਤੇ ਆਪਾਂ ਨੇ ਇਹ ਮੰਗਵਾਇਆ ਸੀ, ਕਿਉਂ ਨਹੀਂ ਆਪਾਂ ਸੋਚਿਆ ਵੀ ਆਪਾਂ ਭੈਣਾਂ ਦੇ ਨਾਲ ਇਹ ਸ਼ੇਅਰ ਕਰ ਦਈਏ, ਅਤੇ ਬਹੁਤ ਹੀ ਵਧੀਆ ਅਤੇ ਆਸਾਨ ਤਰੀਕੇ ਨਾਲ ਲੱਗ ਜਾਂਦਾ ਹੈ ਪੋਚਾ। ਇਹ ਨਹੀਂ ਹੈਗਾ ਜੀ ਆਪਾਂ ਇਕੱਲਾ ਖੁੱਲ੍ਹੀ ਜਗ੍ਹਾ 'ਤੇ ਲਗਾ ਸਕਦੇ ਹਾਂ, ਕੋਈ ਤੁਹਾਡਾ ਬੈੱਡ ਹੋਵੇ, ਸੋਫਾ ਵਗੈਰਾ ਹੋਵੇ, ਉਹਨਾਂ ਦੇ ਹੇਠਾਂ ਬਹੁਤ ਆਸਾਨੀ ਦੇ ਨਾਲ ਲੱਗ ਜਾਂਦਾ ਪੋਚਾ। ਆਪਾਂ ਸਪੰਜ ਇਹ ਪੋਚੇ ਤੋਂ ਲਾਹ ਕੇ ਉਹਨੂੰ ਅਲੱਗ ਵੀ ਤਰੀਕੇ ਨਾਲ ਧੋ ਸਕਦੇ ਹਾਂ ਅਤੇ ਉੱਪਰ ਪੋਚੇ ਦੇ ਉੱਤੇ ਰੱਖ ਕੇ ਵੀ ਹੀ ਆਪਾਂ ਜਿਹੜਾ ਦੇਖੋ ਜੀ ਇਹਦੇ ਉੱਤੇ ਰੱਖ ਕੇ ਵੀ ਇਹਨੂੰ ਧੋ ਸਕਦੇ ਹਾਂ। ਕੋਈ ਆਪਣਾ ਔਖਾ ਕੰਮ ਨਹੀਂ ਹੈਗਾ, ਬਹੁਤ ਹੀ ਆਸਾਨ ਤਰੀਕਾ ਹੈ। ਨਾ ਹੀ ਦੇਖੋ ਜੀ ਪਾਣੀ ਦੀ ਬੱਚਤ ਆ ਅਤੇ ਨਾ ਹੀ ਆਪਾਂ ਨੂੰ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਹੈਗੀ। ਇਸ ਤਰੀਕੇ ਨਾਲ ਵੀ ਤੁਸੀਂ ਧੋ ਸਕਦੇ ਹੋ। ਆਪਾਂ ਤੁਹਾਨੂੰ ਇਹ ਵੀ ਤਰੀਕਾ ਦੱਸਤਾ ਅਤੇ ਸਿਰਫ ਤੁਸੀਂ ਇਸ ਤਰੀਕੇ ਨਾਲ ਵੀ ਇਹਨੂੰ ਸਾਫ਼ ਕਰ ਸਕਦੇ ਹੋ। ਇਹਦੀ ਪੋਚੇ ਦੀ ਹਾਈਟ ਵੀ ਬਹੁਤ ਹੀ ਵਧੀਆ ਆ ਜੀ, ਕੋਈ ਆਪਾਂ ਨੂੰ ਜ਼ਿਆਦਾ ਝੁਕਣ ਦੀ ਲੋੜ ਨਹੀਂ ਹੈਗੀ।
ਆਪਾਂ ਇੱਕ ਇਸ ਤਰੀਕੇ ਨਾਲ ਨਿਚੋੜ ਕੇ ਆਪਾਂ ਇਹਨੂੰ ਦੁਬਾਰਾ ਫਿਰ ਪੋਚੇ ਨੂੰ ਇਸ ਤਰੀਕੇ ਨਾਲ ਲਾ ਸਕਦੇ ਹਾਂ। ਬਹੁਤ ਹੀ ਸੌਖਾ ਤਰੀਕਾ ਹੈ ਪੋਚਾ ਲਗਾਉਣ ਦਾ ਅਤੇ ਤੁਸੀਂ ਔਨਲਾਈਨ ਔਡਰ ਕਰ ਸਕਦੇ ਹੋ। ਅਤੇ ਜੇ ਤੁਸੀਂ ਇਹਦਾ ਪ੍ਰਾਈਸ ਪੁੱਛੋਗੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਤੁਸੀਂ ਇਹਦਾ ਪ੍ਰਾਈਸ ਪੁੱਛ ਸਕਦੇ ਹੋ।
ਦੇਖੋ ਜੀ, ਜੇ ਆਪਾਂ ਇਹਦੀ ਗੱਲ ਕਰੀਏ ਹਾਈਟ ਦੀ, ਹਾਈਟ ਇਹਦੀ ਬਹੁਤ ਹੀ ਜ਼ਿਆਦਾ ਵਧੀਆ, ਸਾਢੇ ਪੰਜ ਪੌਣੇ ਛੇ ਫੁੱਟ ਇਹਦੀ ਹਾਈਟ ਆ ਅਤੇ ਬਹੁਤ ਆਸਾਨੀ ਤਰੀਕੇ ਨਾਲ ਆਪਾਂ ਖੜ੍ਹ ਕੇ ਹੀ ਪੋਚਾ ਲਗਾ ਸਕਦੇ ਹਾਂ। ਕੋਈ ਆਪਾਂ ਨੂੰ ਝੁਕਣ ਦੀ ਜ਼ਰੂਰਤ ਨਹੀਂ ਹੈਗੀ। ਜਿੱਥੇ ਆਪਣੇ ਦੇਖੋ ਜੀ ਸਮਾਨ ਕਈ ਵਾਰੀ ਪਿਆ ਹੁੰਦਾ ਅਤੇ ਉੱਥੇ ਹੇਠਾਂ ਆਪਣੀ ਪੋਚਾ ਨਹੀਂ ਲੱਗਦਾ, ਹੱਥ ਵੀ ਨਹੀਂ ਜਾਂਦਾ ਅਤੇ ਇਹ ਬਹੁਤ ਆਸਾਨੀ ਦੇ ਨਾਲ ਆਪਣੇ ਪੋਚਾ ਲੱਗ ਜਾਂਦਾ। ਅਤੇ ਆਪਾਂ ਜੇ ਪਾਣੀ ਦੀ ਗੱਲ ਕਰੀਏ, ਪਾਣੀ ਸਿਰਫ ਦੇਖੋ ਅੱਧੇ ਲੀਟਰ ਨਾਲ ਤੁਸੀਂ ਤਿੰਨ ਰੂਮ ਦੇ ਵਿੱਚ ਪੋਚਾ ਲਗਾ ਸਕਦੇ ਹੋ ਬਹੁਤ ਹੀ ਆਸਾਨੀ ਦੇ ਨਾਲ। ਕੋਈ ਵੀ ਇਹਦੇ ਵਿੱਚ ਤੁਸੀਂ ਇੱਕ ਡਾਟੇ ਦਾ ਲਿਕਵਿਡ ਪਾਓ ਅਤੇ ਤੁਹਾਨੂੰ ਜ਼ਿਆਦਾ ਲਿਕਵਿਡ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਅਤੇ ਜੇ ਤੁਸੀਂ ਇਹਦੇ ਨਾਲ ਦੇਖੋ ਜੀ ਹੈਂਡਲ ਦੇ ਨਾਲ ਇਹਨੂੰ ਦੱਬੋਗੇ ਤਾਂ ਸਪਰੇਅ ਆਪਣੇ ਆਪ ਹੀ ਮੂਹਰੇ ਆਈ ਜਾਣੀ ਆ ਅਤੇ ਆਪਾਂ ਨੂੰ ਪਾਣੀ ਆਪਾਂ ਲੈਣ ਦੀ ਜ਼ਰੂਰਤ ਨਹੀਂ ਹੈਗੀ। ਬਹੁਤ ਹੀ ਸੌਖਾ ਤਰੀਕਾ ਆ ਅਤੇ ਵੱਧ ਤੋਂ ਵੱਧ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਅਤੇ ਦੇਖੋ ਜੀ, ਆਪਾਂ ਤੁਹਾਨੂੰ ਪੋਚਾ ਵੀ ਲਗਾ ਕੇ ਵੀ ਦਿਖਾ ਦਿੱਤਾ, ਇਹਦਾ ਸਾਰਾ ਕੁਛ ਸਿਸਟਮ ਦੱਸਤਾ ਅਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਇਹ ਮਿਲ ਜਾਂਦਾ ਹੈ। ਜੇ ਤੁਸੀਂ ਪੁੱਛੋਗੇ ਤਾਂ ਆਪਾਂ ਤੁਹਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਾਂਗੇ। ਜਿਹੜਾ ਇਹਦਾ ਪ੍ਰਾਈਸ ਪੁੱਛਣਾ ਚਾਹੁੰਦਾ ਹੈ ਤਾਂ ਪੁੱਛ ਸਕਦਾ ਹੈ ਜੀ।
ਤੁਸੀਂ ਆਪਾਂ ਹੇਠਾਂ ਇਹਦਾ ਲਿੰਕ ਵੀ ਦੇਵਾਂਗੇ ਵੀਡੀਓ ਦੇ ਵਿੱਚ, ਤੁਸੀਂ ਇਹਨੂੰ ਔਡਰ ਕਰ ਸਕਦੇ ਹੋ। ਅਤੇ ਹੁਣ ਇਹਦੀ ਬਹੁਤ ਹੀ ਡਿਸਕਾਊਂਟ ਚੱਲ ਰਿਹਾ ਆ ਜੀ, ਬਹੁਤ ਸਸਤੇ ਰੇਟ ਦੇ ਵਿੱਚ ਤੁਹਾਨੂੰ ਇਹ ਪੋਚਾ ਮਿਲ ਸਕਦਾ ਆ। ਅਤੇ ਚਲੋ ਆਪਾਂ ਜੀ ਹੁਣ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਅਤੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਮਿਲਦੇ ਹਾਂ ਜੀ ਹੁਣ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।